ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਤਿ ਸੰਗਤ ਜੀਓ, ਆਓ ਅੱਜ ਆਪਾਂ ਆਪ ਜੀ ਨੂੰ ਪਰਉਪਕਾਰੀ ਭਾਈ ਲੱਧਾ ਜੀ ਦਾ ਇਤਿਹਾਸ ਸਰਵਣ ਕਰਾਈਏ। ਆਪ ਇਤਿਹਾਸ ਸਰਵਣ ਕਰਕੇ ਚੰਗਾ ਲੱਗੇ, YouTube channel Guru 13 TV ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ ਅਤੇ ਕਮੈਂਟ ਕਰ ਦਿਓ, ਤਾਂ ਕਿ ਸਾਡੇ ਸਿਰ ਤੇ ਆਪ ਜੀ ਦਾ ਮਿਹਰ ਭਰਿਆ ਹੱਥ ਹੋਵੇ। ਸਤਿਗੁਰ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ। ਆਓ ਪਿਆਰਿਓ, ਇਤਿਹਾਸ ਸਰਵਣ ਕਰੀਏ। ਪਹਿਲਾ ਭਾਗ ਤੁਸੀਂ ਸੁਣ ਲਿਆ। ਗੁਰੂ ਜੀ ਨੇ ਸੱਤਾ ਬਲਵੰਡ ਨੂੰ ਸਰਾਪ ਦੇ ਦਿੱਤਾ। ਹੁਣ ਅੱਗੇ ਪੜ੍ਹੋ ਜੀ, ਭਾਈ ਲੱਧਾ ਜੀ ਪਰਉਪਕਾਰੀ ਨੇ ਸੱਤਾ ਤੇ ਬਲਵੰਡ ਦਾ ਰੋਣਾ ਸੁਣਨਾ। ਥਰ ਹਰ ਕੰਬੇ ਨਰਕ ਜਮ ਸੁਣ ਨਿੰਦਕ ਨੰਗੈ, ਨਿੰਦਾ ਭਲੀ ਨਾ ਕਿਸੇ ਦੀ ਗੁਰ ਨਿੰਦ ਉਟੰਗੇ। ਭਾਈ ਗੁਰਦਾਸ ਜੀ ਲਿਖਦੇ ਨੇ। ਭਾਈ ਗੁਰਦਾਸ ਜੀ ਦੇ ਬਚਨਾਂ ਅਨੁਸਾਰ ਨਿੰਦਕ ਨੂੰ ਐਸਾ ਡੰਨ ਮਿਲਦਾ ਹੈ ਜਿਸ ਨੂੰ ਸੁਣ ਕੇ ਨਰਕ ਵੀ ਕੰਬ ਜਾਂਦਾ ਹੈ। ਭਾਵੇਂ ਕਿਸੇ ਦੀ ਵੀ ਨਿੰਦਾ ਕਰਨੀ ਚੰਗੀ ਨਹੀਂ, ਪਰ ਸਤਿਗੁਰੂ ਜੀ ਦੀ ਨਿੰਦਾ ਤਾਂ ਇਸ ਧਰਤੀ ਉੱਤੇ ਨਰਕ ਵਰਗਾ ਡੰਨ ਦਿਵਾਉਂਦੀ ਹੈ। ਸੱਤਾ ਤੇ ਬਲਵੰਡ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਤੇ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਨਿੰਦਾ ਕੀਤੀ ਅਤੇ ਕੋਹੜ ਦਾ ਸਰਾਪ ਪ੍ਰਾਪਤ ਕਰ ਲਿਆ। ਤੀਸਰੇ ਦਿਨ ਪਿੱਛੋਂ ਸਰੀਰ ਫੁੱਟਣਾ ਸ਼ੁਰੂ ਹੋ ਗਿਆ। ਦੋਹਾਂ ਦੇ ਸਰੀਰਾਂ ਵਿੱਚੋਂ ਬਦਬੂ ਆਉਣ ਲੱਗੀ, ਕਿਰਮ ਚੱਲਣੇ ਸ਼ੁਰੂ ਹੋ ਗਏ, ਰਾਤ ਦਿਨੇ ਰੋਣ ਲੱਗੇ। ਜਦ ਉਹ ਬਾਹਰ ਨਿਕਲਦੇ ਤਾਂ ਕੋਈ ਸਿੱਖ ਉਹਨਾਂ ਦੇ ਮੱਥੇ ਨਾ ਲੱਗਦਾ, ਸਭ ਪਾਸੇ ਹੋ ਜਾਂਦੇ। ਰਾਤ ਦਿਨੇ ਰੋਣ ਲੱਗੇ। ਜਿਸ ਜ਼ਬਾਨ ਤੋਂ ਸਤਿਗੁਰੂ ਦੀ ਨਿੰਦਾ ਕੀਤੀ ਸੀ, ਉਹ ਜ਼ਬਾਨ ਵਿੱਚ ਕਿਰਮ ਚੱਲਣੇ ਸ਼ੁਰੂ ਹੋ ਗਏ। ਸਾਹਿਬਾਂ ਨੇ ਇਹਨਾਂ ਪਰਥਾਏ ਸ਼ਬਦ ਉਚਾਰਿਆ, ਅਰੜਾਵੇ ਬਿਲਲਾਵੇ ਨਿੰਦਕ, ਪਾਰ ਬ੍ਰਹਮ ਪਰਮੇਸ਼ਰ ਵਿਸਰਿਆ, ਆਪਣਾ ਕੀਤਾ ਪਾਵੇ ਨਿੰਦਕ ਰਹਾਉ। ਜੇ ਕੋਈ ਉਸ ਕਾ ਸੰਗੀ ਹੋਵੇ, ਨਾਲੇ ਲੈ ਸਧਾਵੇ, ਅਣਹੋਂਦਾ ਅਜਗਰ ਭਾਰ ਉਠਾਏ, ਨਿੰਦਕ ਅਗਨੀ ਮਾਹੇ ਜਲਾਵੇ। ਆਸਾ ਰਾਗ ਵਿੱਚ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਵੱਲੋਂ। ਤੇ ਇਸ ਦਾ ਪਰਮਾਰਥ ਕਿ ਨਿੰਦਕ ਕੂਕਦਾ ਤੇ ਰੋਂਦਾ ਹੈ, ਕਿਉਂਕਿ ਉਸ ਨੂੰ ਪਰਮਾਤਮਾ ਭੁੱਲ ਗਿਆ ਹੁੰਦਾ ਹੈ, ਆਪਣੇ ਕੀਤੇ ਕਰਮਾਂ ਦਾ ਫਲ ਭੋਗਦਾ ਹੈ। ਗੁਰੂ ਨਿੰਦਕ ਦੇ ਸਾਥੀ ਵੀ ਉਹਦੇ ਨਾਲ ਹੀ ਨਰਕਾਂ ਨੂੰ ਜਾਂਦੇ ਨੇ। ਉਹ ਪਾਪੀ ਸੱਪ ਵਾਂਗ ਪੇਟ ਭਾਰ ਚੱਲਦਾ ਹੈ ਤੇ ਨਰਕ ਦੀ ਅੱਗ ਦੇ ਵਿੱਚ ਸੜਦਾ ਹੈ। ਠੀਕ ਇਹੋ ਹਾਲ ਸੱਤਾ ਤੇ ਬਲਵੰਡ ਦਾ ਹੋਇਆ। ਕੋਈ ਉਹਨਾਂ ਦੇ ਰੋਣੇ ਨੂੰ ਸੁਣਨ ਵਾਲਾ ਨਹੀਂ ਸੀ। ਬਰਕਤਾਂ ਘਰੋਂ ਉੱਡ ਗਈਆਂ, ਘਰ ਅੰਨ ਨਾ ਰਿਹਾ। ਸਤਿਗੁਰੂ ਜੀ ਜੋ ਬਚਨ ਦੇ ਕਾਰਨ ਉਹਨਾਂ ਦੇ ਮਿੱਤ ਉਹਨਾਂ ਨੂੰ ਸਹਾਇਤਾ ਦੇਣੋਂ ਵੀ ਕੰਨੀਂ ਕਤਰਾਉਣ ਲੱਗੇ। ਇਸਤਰੀਆਂ ਤੇ ਬਾਲ ਨਿਆਣੇ ਭੁੱਖੇ ਮਰਨ ਲੱਗੇ। ਜਿਸ ਵੱਲ ਜਾਂਦੇ, ਉਹੀ ਘਰ ਦਾ ਬੂਹਾ ਬੰਦ ਕਰ ਲੈਂਦਾ। ਗੁਰੂ ਨਿੰਦਕ, ਗੁਰੂ ਨਿੰਦਕ ਜਾਂਦੇ ਦਾ ਰੌਲਾ ਪੈ ਜਾਂਦਾ। ਨਾ ਉਹ ਜਿਉਂਦਿਆਂ ਵਿੱਚ ਤੇ ਨਾ ਉਹ ਮੋਇਆਂ ਵਿੱਚ ਸਨ। ਉਸ ਦਿਨ ਨੂੰ ਚੇਤੇ ਕਰਕੇ ਕਦੇ ਭੈਣ ਦਾ ਵਿਆਹ ਵੀ ਰੁਕ ਗਿਆ, ਸਾਕ ਸੰਬੰਧੀ ਟੁੱਟ ਗਏ। ਧਰਤੀ ਉੱਤੇ ਹੀ ਜਿਉਂਦੇ ਨਰਕ ਭੋਗਣ ਲੱਗੇ। ਇਸ ਤਰ੍ਹਾਂ ਰੋਂਦਿਆਂ ਦੇ, ਦੁੱਖ ਹਟਾਉਂਦਿਆਂ ਦੇ ਕਈ ਮਹੀਨੇ ਗੁਜ਼ਰ ਗਏ, ਕੋਈ ਸਹਾਇਤਾ ਕਰਨ ਵਾਲਾ ਨਾ ਮਿਲਿਆ। ਇੱਕ ਦਿਨ ਇੱਕ ਬਜ਼ੁਰਗ ਸਿੱਖ ਉਹਨਾਂ ਉੱਪਰ ਤਰਸ ਕਰਕੇ ਆਇਆ। ਉਸਨੇ ਕਿਹਾ, ਦੋਵੇਂ ਭਰਾ ਲਾਹੌਰ ਜਾਵੋ, ਉੱਥੇ ਭਾਈ ਲੱਧਾ ਜੀ ਨੇ ਪਰਉਪਕਾਰੀ, ਉਹ ਤੁਸਾਂ ਦੀ ਸਹਾਇਤਾ ਕਰ ਸਕਦੇ ਨੇ। ਉਹ ਸਤਿਗੁਰੂ ਜੀ ਦੇ ਹਜ਼ੂਰ ਤੁਸਾਂ ਬਦਲੇ ਨੇਕੀ ਤੁਹਾਡੇ ਵਾਸਤੇ ਬੇਨਤੀ ਕਰ ਸਕਦੇ ਨੇ, ਹੋਰ ਕੋਈ ਨਹੀਂ ਕਰ ਸਕਦਾ। ਜਿਵੇਂ ਦਰਿਆ ਵਿੱਚ ਡੁੱਬਦੇ ਪੁਰਸ਼ ਨੂੰ ਤੀਲਾ ਵੀ ਦਿਸਦਾ ਹੋਵੇ, ਉਸ ਨੂੰ ਵੀ ਹੱਥ ਪਾਉਂਦਾ ਹੈ, ਸ਼ਾਇਦ ਉਸ ਨੂੰ ਕੋਈ ਆਸਰਾ ਮਿਲ ਜਾਵੇ। ਤਿਵੇਂ ਸੱਤਾ ਤੇ ਬਲਵੰਡ ਨੇ ਜਦੋਂ ਬਜ਼ੁਰਗ ਕੋਲੋਂ ਭਾਈ ਲੱਧੇ ਦਾ ਨਾਮ ਸੁਣਿਆ, ਉਸੇ ਵੇਲੇ ਲਾਹੌਰ ਨੂੰ ਉੱਠ ਤੁਰੇ। ਉਹਨਾਂ ਕੋਲੋਂ ਤੁਰਨਾ ਵੀ ਔਖਾ ਹੋਇਆ ਸੀ, ਪੈਰ ਪੈਰ ਤੇ ਰੁਕਦੇ ਨੇ, ਕਿਉਂਕਿ ਪੈਰਾਂ ਦੇ ਵਿੱਚ ਜ਼ਖਮ ਨੇ, ਛਾਲੇ ਬਣੇ ਹੋਏ ਨੇ। ਜਦੋਂ ਤੁਰਦੇ ਨੇ ਉਸ ਵੇਲੇ ਪੀੜ ਹੁੰਦੀ ਹੈ, ਜ਼ਬਾਨੋਂ ਬੋਲਿਆ ਜਾਂਦਾ ਨਹੀਂ, ਅੰਗ ਅੰਗ ਦੇ ਜੋੜ ਵਿੱਚੋਂ ਪਾਕ ਵਗ ਰਹੀ ਹੈ। ਪੁੱਜ ਕੇ ਦੁਖੀ ਸਨ। ਕਈਆਂ ਦਿਨਾਂ ਪਿੱਛੋਂ ਲਾਹੌਰ ਪੁੱਜੇ। ਲਾਹੌਰ ਵਿੱਚ ਵੀ ਕੋਈ ਸਿੱਖ ਉਹਨਾਂ ਦੇ ਮੱਥੇ ਨਾ ਲੱਗਾ। ਪੁੱਛਦੇ ਪੁੱਛਦੇ ਦੋਵੇਂ ਭਰਾ ਭਾਈ ਲੱਧਾ ਦੇ ਘਰ ਕੋਲ ਚਲੇ ਗਏ। ਲੱਧਾ ਜੀ ਘਰ ਵਿੱਚ ਨਹੀਂ ਸਨ। ਘਰਦਿਆਂ ਨੇ ਘਰ ਦੇ ਬੂਹੇ ਬੰਦ ਕਰ ਦਿੱਤੇ। ਉਹਨਾਂ ਦੀ ਕੋਈ ਗੱਲ ਨਾ ਸੁਣੀ। ਉਹ ਘਰ ਦੇ ਬਾਹਰ ਬੈਠ ਕੇ ਭਾਈ ਲੱਧਾ ਜੀ ਦੀ ਉਡੀਕ ਕਰਨ ਲੱਗੇ। ਸ਼ਾਮ ਨੂੰ ਭਾਈ ਜੀ ਆਏ। ਉਹਨਾਂ ਨੂੰ ਦੂਰੋਂ ਆਉਂਦਿਆਂ ਦੇਖ ਉਹਨਾਂ ਦੇ ਪੈਰੀਂ ਜਾ ਡਿੱਗੇ, ਧਾਹੀਂ ਮਾਰ ਕੇ ਰੋਣ ਲੱਗੇ। ਭਾਈ ਲੱਧਾ ਜੀ, ਅਸਾਂ ਗਰੀਬਾਂ ਉੱਤੇ ਪਰਉਪਕਾਰ ਕਰੋ। ਸਤਿਗੁਰੂ ਜੀ ਨੇ ਸਰਾਪ ਦੇ ਦਿੱਤਾ ਸੀ, ਅਸੀਂ ਮੂਰਖ ਪਾਪੀ ਅਗਿਆਨੀ, ਭੁੱਲ ਗਏ, ਦਇਆ ਕਰੋ ਹੇ ਕਿਰਪਾਲ ਜੀ, ਅਸਾਂ ਨੂੰ ਗੁਰੂ ਚਰਨਾਂ ਵਿੱਚ ਮੁੜ ਕੇ ਲੈ ਚੱਲੋ। ਅਸਾਂ ਪਾਪੀਆਂ ਨੂੰ ਕੋਈ ਮੂੰਹ ਨਹੀਂ ਲਾਉਂਦਾ, ਤੁਸੀਂ ਪਰਉਪਕਾਰ ਕਰੋ। ਸੱਤੇ ਤੇ ਬਲਵੰਡ ਦੇ ਤਨ ਤੇ ਮਨ ਦੀ ਮਾੜੀ ਦਸ਼ਾ ਦੇਖ ਕੇ ਭਾਈ ਲੱਧਾ ਜੀ ਸੋਚੀਂ ਪੈ ਗਏ। ਕੁਝ ਪਲ ਸੋਚ ਕੇ ਕਹਿਣ ਲੱਗੇ, ਅੱਛਾ, ਇਹ ਕੰਮ ਤਾਂ ਬਹੁਤ ਕਠਿਨ ਹੈ, ਪ੍ਰੀਖਿਆ ਦਾ ਔਖਾ ਪਰਚਾ ਹੈ, ਦੇਖੋ ਹੱਲ ਹੁੰਦਾ ਕਿ ਨਹੀਂ। ਤੁਸੀਂ ਰਾਮਦਾਸਪੁਰ ਨੂੰ ਚੱਲੋ, ਮੈਂ ਪਿੱਛੇ ਪਿੱਛੇ ਆਉਂਦਾ ਹਾਂ, ਸ਼ਹਿਰੋਂ ਬਾਹਰ ਖਲੋਇਓ। ਸਤਿਗੁਰੂ ਜੀ ਦਾ ਜੋ ਹੁਕਮ ਹੈ ਉਹ ਵੀ ਪੂਰਿਆਂ ਕਰਨਾ ਹੈ। ਸੱਤੇ ਤੇ ਬਲਵੰਡ ਨੂੰ ਕੁਝ ਹੌਸਲਾ ਹੋਇਆ, ਹੌਲੇ ਮਨ ਨਾਲ ਵਾਪਸ ਮੁੜ ਪਏ। ਮੰਜ਼ਲੋਂ ਮੰਜ਼ਲੀ ਚੱਕ ਰਾਮਦਾਸਪੁਰ ਦੇ ਨੇੜੇ ਪਹੁੰਚ ਕੇ ਲਾਹੌਰ ਵਾਲੇ ਸ਼ਾਹੀ ਰਾਹ ਉੱਪਰ ਸ਼ਹਿਰੋਂ ਬਾਹਰ ਬੈਠ ਗਏ। ਭਾਈ ਲੱਧਾ ਜੀ ਦੀ ਉਡੀਕ ਕਰਨ ਲੱਗੇ। ਦੂਸਰੇ ਪਾਸੇ ਭਾਈ ਲੱਧਾ ਜੀ ਦਾ ਹਾਲ ਸੁਣੀਏ। ਉਹਨਾਂ ਨੇ ਘਰ ਜਾ ਕੇ ਸੋਚਿਆ, ਸਤਿਗੁਰੂ ਜੀ ਦਾ ਹੁਕਮ ਹੈ, ਜੋ ਕੋਈ ਸੱਤੇ ਬਲਵੰਡ ਨੂੰ ਬਖਸ਼ਾਉਣ ਵਾਸਤੇ ਅਰਜ਼ ਕਰੇਗਾ, ਉਸ ਦਾ ਮੂੰਹ ਕਾਲਾ ਕਰਕੇ ਖੋਤੇ ਤੇ ਚੜ੍ਹਾ ਕੇ ਸ਼ਹਿਰ ਦੇ ਚੁਗਿਰਦੇ ਫੇਰਿਆ ਜਾਵੇਗਾ, ਤਾਂ ਕੀ ਮੈਨੂੰ ਇੱਥੋਂ ਹੀ ਖੋਤੇ ਉੱਤੇ ਨਹੀਂ ਬੈਠ ਜਾਣਾ ਚਾਹੀਦਾ? ਮੂੰਹ ਕਾਲਾ ਕਰਨਾ ਪਵੇ, ਲੋਕ ਮਿਹਣੇ ਮਾਰਨ, ਗਲ ਜੁੱਤੀਆਂ ਦਾ ਹਾਰ ਪਵੇ, ਕੁਝ ਵੀ ਹੋਵੇ, ਸੱਤੇ ਤੇ ਬਲਵੰਡ ਦਾ ਦੁੱਖ ਦੂਰ ਕਰਨਾ ਚਾਹੀਦਾ ਹੈ। ਮਨ ਨਾਲ ਇਹ ਫੈਸਲਾ ਕਰਕੇ ਭਾਈ ਲੱਧਾ ਜੀ ਪਰਉਪਕਾਰ ਕਰਨ ਵਾਸਤੇ ਤਿਆਰ ਹੋ ਗਏ ਨੇ। ਪਰਮਾਤਮਾ ਦੀ ਲਿਖਤ ਨੂੰ ਕੌਣ ਮੇਟ ਸਕਦਾ ਹੈ? ਗੁਰੂ ਜੀ ਦੇ ਦਿੱਤੇ ਸਰਾਪ ਕੋਲੋਂ ਕਿਸੇ ਨੂੰ ਗੁਰੂ ਦਾ ਸੱਚਾ ਸਿਦਕੀ ਸਿੱਖ ਹੀ ਬਚਾ ਸਕਦਾ ਹੈ। ਇਹ ਸੱਚਾਈ ਅੱਜ ਪ੍ਰਗਟ ਹੋਣ ਲੱਗੀ ਹੈ। ਭਾਈ ਲੱਧਾ ਜੀ ਨੇ ਇੱਕ ਖੋਤਾ ਲਿਆ, ਉਸ ਦੇ ਉੱਪਰ ਚੜ੍ਹ ਬੈਠੇ। ਚੱਕ ਰਾਮਦਾਸਪੁਰ ਅੰਮ੍ਰਿਤਸਰ ਦੇ ਨੇੜੇ ਪੁੱਜ ਕੇ ਭਾਈ ਲੱਧਾ ਜੀ ਨੇ ਆਪਣਾ ਮੂੰਹ ਆਪ ਕਾਲਾ ਕਰ ਲਿਆ, ਗਲ ਵਿੱਚ ਜੁੱਤੀਆਂ ਦਾ ਹਾਰ ਬਣਾ ਕੇ ਪਾ ਲਿਆ। ਖੋਤੇ ਉੱਤੇ ਬੈਠਿਆਂ ਨੇ ਸ਼ਹਿਰ ਦੀ ਪਰਿਕਰਮਾ ਸ਼ੁਰੂ ਕਰ ਦਿੱਤੀ। ਛੋਟੇ ਵੱਡੇ, ਕੁੜੀਆਂ ਮੁੰਡੇ ਪਿੱਛੇ ਲੱਗ ਗਏ। ਦੇਖਣ ਵਾਲੇ ਲੋਕਾਂ ਦੀ ਭੀੜ ਇਕੱਠੀ ਹੋ ਗਈ। ਸੱਤੇ ਤੇ ਬਲਵੰਡ ਨੂੰ ਨਾਲ ਲੈ ਕੇ ਜਲੂਸ ਦੀ ਸ਼ਕਲ ਵਿੱਚ ਤੁਰ ਪਏ। ਸ਼ਹਿਰ ਦੀ ਪੂਰੀ ਪਰਿਕਰਮਾ ਕਰਕੇ ਸਤਿਗੁਰੂ ਜੀ ਦੇ ਦਰਸ਼ਨ ਕਰਨ ਵਾਸਤੇ ਸਾਹਿਬਾਂ ਦੇ ਡੇਰੇ ਵੱਲ ਚੱਲ ਪਏ। ਸ਼ਹਿਰ ਵਿੱਚ ਰੌਲਾ ਮਚ ਗਿਆ ਕਿ ਸਤਿਗੁਰੂ ਦੇ ਫਟਕਾਰੇ ਹੋਏ ਸੱਤੇ ਤੇ ਬਲਵੰਡ ਨੂੰ ਬਖਸ਼ਾਉਣ ਵਾਸਤੇ ਭਾਈ ਲੱਧਾ ਜੀ ਲਾਹੌਰੀ ਆਏ ਨੇ। ਇਹ ਖਬਰ ਸਤਿਗੁਰੂ ਜੀ ਨੇ ਵੀ ਸੁਣ ਲਈ, ਮੁਸਕਰਾਏ, ਖੁਸ਼ੀ ਤੇ ਦਇਆ ਦੇ ਘਰ ਵਿੱਚ ਆਏ। ਸਾਹਿਬ ਹੈਰਾਨ ਸਨ ਕਿ ਭਾਈ ਲੱਧੇ ਦੀ ਕੁਰਬਾਨੀ ਉੱਤੇ ਕਿੰਨਾ ਪਰਉਪਕਾਰ ਹੈ, ਕਿਸੇ ਦੀ ਖਾਤਰ ਆਪ ਨਰਾਦਰੀ ਦਾ ਸ਼ਿਕਾਰ ਹੋਣਾ ਹੋਵੇ। ਉਸ ਸਮੇਂ ਸਬੱਬ ਨਾਲ ਸਤਿਗੁਰੂ ਜੀ ਥੜਾ ਸਾਹਿਬ ਕੋਲ ਖੜੋਤੇ ਸਨ। ਭਾਈ ਲੱਧਾ ਖੋਤੇ ਉੱਤੇ ਸਵਾਰ ਹੀ ਸਾਹਿਬਾਂ ਦੇ ਹਜ਼ੂਰ ਪਹੁੰਚ ਗਿਆ। ਖੋਤੇ ਤੋਂ ਉਤਰਿਆ, ਸਤਿਗੁਰੂ ਦੇ ਚਰਨਾਂ ਉੱਪਰ ਡਿੱਗ ਕੇ ਬੇਨਤੀ ਕਰਨ ਲੱਗਾ, ਸੱਚੇ ਪਾਤਸ਼ਾਹ ਬਖਸ਼ ਲਓ, ਭੁੱਲੇ ਹਾਂ ਫਿਰ ਵੀ ਤੁਸਾਂ ਦੇ ਹਾਂ। ਸੱਤੇ ਤੇ ਬਲਵੰਡ ਨੂੰ ਬਖਸ਼ੋ, ਪਾਪੀਆਂ ਦੀਆਂ ਭੁੱਲਾਂ ਨੂੰ ਬਖਸ਼ੋ, ਪਾਪ ਦਾ ਫਲ ਪਾ ਲਿਆ ਹੈ ਬਖਸ਼ੋ। ਹੇ ਸੱਚੇ ਸਤਿਗੁਰੂ ਬਖਸ਼ੋ, ਦਤਾਰ ਪਾਪੀਆਂ ਨੂੰ ਬਖਸ਼ੋ। ਭਾਈ ਲੱਧਾ ਜੀ ਦੀ ਹਾਲਤ ਦੇਖ ਕੇ, ਉਹਨਾਂ ਦੇ ਸਿੱਖੀ ਸਿਦਕ ਦਾ ਖਿਆਲ ਕਰਕੇ ਸਤਿਗੁਰੂ ਬੜੇ ਖੁਸ਼ ਹੋਏ ਤੇ ਸਾਹਿਬਾਂ ਨੇ ਬਚਨ ਕੀਤਾ, ਭਾਈ ਲੱਧਾ ਜੀ, ਤੂੰ ਸੱਚਮੁੱਚ ਪਰਉਪਕਾਰੀ ਜੂੜਾ ਹੈ। ਸਿੱਖੀ ਦੀ ਪ੍ਰੀਖਿਆ ਵਿੱਚ ਸਫਲਤਾ ਪ੍ਰਾਪਤ ਹੋ ਗਈ ਹੈ। ਸੱਤਾ ਤੇ ਬਲਵੰਡ ਬਖਸ਼ਣ ਯੋਗ ਨਹੀਂ ਸਨ, ਪਰ ਅੱਛਾ ਤੇਰੀ ਸ਼ਰਧਾ ਤੇ ਤੇਰਾ ਤਿਆਗ ਵੇਖ ਕੇ ਖਿਆਲ ਆ ਗਿਆ, ਇਹਨਾਂ ਨੂੰ ਬਖਸ਼ਿਆ ਜਾਵੇ। ਜਿਸ ਜ਼ਬਾਨ ਨਾਲ ਇਹਨਾਂ ਨੇ ਸਤਿਗੁਰੂ ਸਾਹਿਬਾਂ ਸ੍ਰੀ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਗੁਰੂ ਰਾਮਦਾਸ ਤੱਕ ਦੀ ਨਿੰਦਾ ਕੀਤੀ, ਉਸੇ ਜ਼ਬਾਨ ਨਾਲ ਸਤਿਗੁਰੂ ਦੀ ਉਸਤਤੀ ਕਰਨ। ਜਿਉਂ-ਜਿਉਂ ਜਸ ਕਰੀ ਜਾਣਗੇ, ਤਿਉਂ-ਤਿਉਂ ਇਹਨਾਂ ਦਾ ਰੋਗ ਹਟਦਾ ਜਾਵੇਗਾ। ਸਤਿਗੁਰਾਂ ਦੀ ਮਹਿਮਾ ਦਾ ਗਿਆਨ ਕਰਨ, ਅੰਮ੍ਰਿਤ ਰੂਪ ਬਾਣੀ ਦਾ ਪਾਠ ਕਰਨ, ਸਰੋਵਰ ਵਿੱਚੋਂ ਇਸ਼ਨਾਨ ਕਰਕੇ ਕਰਤਾਰ ਅੱਗੇ ਅਰਦਾਸ ਬੇਨਤੀ ਕਰਨ, ਇਸ ਤਰ੍ਹਾਂ ਦੇਹ ਅਰੋਗ ਹੋ ਜਾਵੇਗੀ। ਗੁਰੂ ਘਰ ਵਿੱਚ ਕੀਰਤਨ ਕਰਿਆ ਕਰਨਗੇ, ਪਰ ਪਹਿਲੇ ਵਰਗਾ ਸਤਿਕਾਰ ਨਹੀਂ ਹੋਵੇਗਾ। ਸਤਿਗੁਰੂ ਜੀ ਦੇ ਸਿੱਖ ਆਪ ਹੀ ਕੀਰਤਨ ਕਰ ਲਿਆ ਕਰਨਗੇ। ਕਲਯੁਗ ਦੇ ਪ੍ਰਭਾਵ ਦੇ ਕਾਰਨ ਇਹਨਾਂ ਕੋਲੋਂ ਰਾਗ ਵਿਦਿਆ ਖਿਸਕ ਕੇ ਪਾਸੇ ਚਲੀ ਜਾਵੇਗੀ। ਹੁਣੇ ਇਸ਼ਨਾਨ ਕਰਨ, ਤੁਸੀਂ ਵੀ ਮੂੰਹ ਹੱਥ ਧੋਵੋ, ਬਹੁਤ ਪਰਉਪਕਾਰੀ ਹੋ। ਸੱਚੇ ਸਿੱਖ ਨੂੰ ਭਲਾਈ ਬਦਲੇ ਇਸੇ ਤਰ੍ਹਾਂ ਕੁਰਬਾਨੀ ਕਰਨੀ ਚਾਹੀਦੀ ਹੈ। ਸਿੱਖ ਭਗਤ ਭਲੇ ਵਾਸਤੇ ਹਰ ਵੇਲੇ ਕੁਰਬਾਨੀ ਕਰਨ ਵਾਸਤੇ ਤਤਪਰ ਰਹਿੰਦੇ ਨੇ। ਸੋ ਇਸ ਤਰੀਕੇ ਦੇ ਨਾਲ ਪਰਉਪਕਾਰੀ ਭਾਈ ਲੱਧਾ ਜੀ ਨੇ ਸਤਿਗੁਰਾਂ ਅੱਗੇ ਬੇਨਤੀ ਕਰਕੇ ਸੱਤੇ ਅਤੇ ਬਲਵੰਡ ਦਾ ਕੋਹੜ ਦੂਰ ਕਰਾਇਆ।